ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਇਹ ਐਂਬੂਲੈਂਸ ਤੁਹਾਡੇ ਪਿੰਡ ਨੇ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੰਗੀ ਸੀ ਤੇ ਮੈਂ ਇਸ ਨੂੰ ਸੈਂਕਸ਼ਨ ਕਰ ਦਿੱਤਾ ਸੀਗਾ, ਪਰ ਇਹ ਆਈ ਹੋਈ ਨੂੰ 2-3 ਮਹੀਨੇ ਹੋ ਗਏ ਹੈ। ਤੇ ਅਫਸਰਾਂ ਨੂੰ ਅੱਜ ਜਦੋਂ ਮੈਂ ਪੁੱਛਿਆ ਕਿ ਮੈਨੂੰ ਦੱਸਿਆ ਕਿਉਂ ਨਹੀਂ ਤੇ ਤੁਹਾਡੇ ਕੋਲੇ ਖੜੀ ਰਹੀ ਹੈ, ਉਹ ਕਹਿੰਦੇ ਜੀ ਉਹਨਾਂ ਨੂੰ ਪਤਾ ਨਹੀਂ ਕਿਵੇਂ ਇਹਨਾਂ ਨੂੰ ਇਸਤੇਮਾਲ ਕਰਨਾ ਐਂਬੂਲੈਂਸਸ ਨੂੰ, ਕਿਵੇਂ ਇਹਨਾਂ ਦੀ ਰਖਵਾਲੀ ਕਰਨੀ ਹੈ, ਕਿਵੇਂ ਡਰਾਈਵਰ ਹੋਊਗਾ, ਕਿਵੇਂ ਕੁਛ ਨਹੀਂ। ਮੈਂ ਕਿਹਾ ਕਿ ਜਿਹੜੀ ਸਰਕਾਰ ਹੁੰਦੀ ਹੈ ਉਹ ਸਿਆਸਤ ਦੇ ਹੇਠ ਹੁੰਦੀ ਹੈ। ਜੇ ਮੈਂ ਸਮਝਿਆ ਕਿ ਇਸ ਪਿੰਡ ਨੂੰ ਸੁਖਬੀਰ ਸਿੰਘ ਸਰਪੰਚ ਸਾਹਿਬ ਸਾਂਭ ਸਕਦੇ ਹੈ ਤਾਂ ਮੈਂ ਫੇਰ ਇਹ ਐਂਬੂਲੈਂਸ ਦਿੱਤੀ ਹੈ ਇਸ ਪਿੰਡ ਨੂੰ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਜੇ ਵੀ ਅਫਸਰਸ਼ਾਹੀ ਐਂ ਸਮਝਦੀ ਹੈ ਕਿ ਸਿਆਸਤਦਾਨ ਜਾਂ MP ਹੋਵੇ ਉਸ ਨੂੰ ਕੁਛ ਪਤਾ ਨਹੀਂ ਹੈ। ਇਸ ਕਰਕੇ ਜਿਹੜੀ ਐਂਬੂਲੈਂਸ ਅੱਜ ਮੈਨੂੰ ਦਿੱਤੀ ਗਈ ਹੈ ਤੁਹਾਡੇ ਲਈ, DC ਤੇ ਡਿਪਟੀ DC, ADC ਛੁੱਟੀ ਤੇ ਚਲੇ ਗਏ, ਸਿਵਲ ਸਰਜਨ ਵੀ ਛੁੱਟੀ ਤੇ ਚਲੇ ਗਿਆ ਕਿ ਸਿਮਰਨਜੀਤ ਸਿੰਘ ਮਾਨ ਸਾਨੂੰ ਸ਼ਰਮਿੰਦਾ ਕਰੂਗਾ ਕਿ ਕਿੰਨੇ ਮਹੀਨਿਆਂ ਦੀ ਐਂਬੂਲੈਂਸ ਆਈ ਹੋਈ ਹੈ ਤੇ ਅਸੀਂ ਟਿਕਾਣੇ ਸਿਰ ਨਹੀਂ ਪਹੁੰਚਾਈ ਹੈਗੀ। ਸੋ ਸਾਧ ਸੰਗਤ ਜੀ, ਸਾਰੇ ਕੰਮਕਾਰ ਕੀਤੇ ਹੈ। ਮੇਰਾ ਸੰਗਰੂਰ ਹਲਕਾ ਹੈਗਾ, ਇਹਨੂੰ ਮੈਂ ਸਾਂਭ ਕੇ ਰੱਖਿਆ ਸੀਗਾ। ਐਤਕੀ ਵੀ ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਜਿਹੜਾ ਘੱਗਰ ਦਰਿਆ ਹੈ ਉਹ ਉਛਲੇ ਨਾ। ਸੈਂਟਰ ਦੇ ਕੋਲੇ ਵੀ ਗਏ, ਇੱਥੇ ਵੀ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਕਿ ਜਿਹੜੇ ਮਾਲ ਮਹਿਕਮੇ ਦੇ ਨਿਯਮ ਹੈ, ਉਹਨਾਂ ਦੇ ਮੁਤਾਬਕ ਹਰੇਕ DC ਤੇ ਉਸ ਦਾ ਅਮਲਾ 3 ਮਹੀਨੇ ਪਹਿਲਾਂ ਬਾਰਿਸ਼ਾਂ ਤੋਂ ਸਾਰੇ ਦਰਿਆ, ਚੋਏ, ਨਹਿਰਾਂ, ਸੂਏ ਦੇਖਣਗੇ ਕਿ ਇਹ ਪੱਕੇ ਹੈ, ਬਾਰਿਸ਼ਾਂ ਦੇ ਨਾਲ ਟੁੱਟਣਗੇ ਕਿ ਨਹੀਂ। ਇਹ ਮੈਂ ਕੰਮ ਕਰਾਇਆ ਤਦੇ ਸੰਗਰੂਰ ਦਾ ਹਲਕਾ ਬਚ ਗਿਆ। ਅਜੇ ਭਰੋਸਾ ਨਹੀਂ ਹੈ ਮੈਨੂੰ ਕਿ ਘੱਗਰ ਟਿਕ ਕੇ ਰਹੂਗਾ, ਪਰ ਉਹਦੇ ਉੱਤੇ ਵੀ ਮੈਂ ਕੰਮ ਕਰਾਉਂਦਾ ਰਿਹਾ, ਬੇਸ਼ੱਕ ਮੈਂ MP ਨਹੀਂ ਰਿਹਾ। ਸੋ ਸਾਡੀ ਸੋਚ ਰਹੀ ਹੈ ਕਿ ਲੋਕ ਜਿਹੜੇ ਹੈਗੇ ਹੈ, ਪੰਚਾਇਤ ਹੈਗੀ ਹੈ, ਪਿੰਡ ਹੈਗੇ ਹੈ, ਇਹ ਆਪਣੀ ਚੀਜ਼ ਨੂੰ ਸਾਂਭ ਸਕਦੇ ਹੈ। ਇਹ ਆਪਣੀ ਜੇ ਪੰਚਾਇਤ ਚਲਾ ਸਕਦੇ ਹੈ ਤਾਂ ਫਿਰ ਐਂਬੂਲੈਂਸ ਕਿਉਂ ਨਹੀਂ ਚਲਾ ਸਕਦੇ ਹੈਗੇ? ਇਹ ਕਮੀ ਹੈ ਲੋਕਾਂ ਦੇ ਵਿੱਚ, ਜਿਹੜੀ ਅਫਸਰਸ਼ਾਹੀ ਹੈ ਕਿ ਇਹ ਸਾਨੂੰ ਸਮਝਦੀ ਹੈ ਕਿ ਅਸੀਂ ਨਲਾਇਕ ਹੈ। ਹੁਣ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕੁੱਤਾ ਹੁੰਦਾ ਹੈ ਉਹ ਆਪਣੀ ਪੂਛ ਨੂੰ ਹਿਲਾਉਂਦਾ ਹੈ, ਪਰ ਜਦੋਂ ਕੁੱਤੇ ਦੀ ਪੂਛ ਕੁੱਤੇ ਨੂੰ ਹਿਲਾਉਣ ਲੱਗ ਪਵੇ ਤਾਂ ਫਿਰ ਉਹ ਮਾੜੇ ਦਿਨ ਆ ਜਾਂਦੇ ਆ। ਇਹੋ ਜਿਹੇ ਦਿਨ ਸਾਡੇ ਉੱਤੇ ਆਏ ਹੋਏ ਹੈ ਕਿ ਇੰਨੇ ਹੜ੍ਹ ਆ ਚੁੱਕੇ ਹੈ, ਪਰ ਸਰਕਾਰ ਨੇ ਬਿਲਕੁਲ ਕੁਛ ਨਹੀਂ ਕੀਤਾ ਹੈਗਾ। ਸਾਡੇ ਕੋਲੇ 3 ਸਰੋਵਰ ਹੈਗੇ ਆ, ਡੈਮਸ ਹੈਗੀਆਂ, ਇਹਨਾਂ ਦੇ ਵਿੱਚ ਪਾਣੀ ਭਰ ਦਿੰਦੇ ਆ। ਸਰਕਾਰ ਦੇ ਕੋਲੇ ਸੈਟਲਾਈਟ ਹੈ, ਹੋਰ ਸਾਰੇ ਪ੍ਰਬੰਧ ਹੈਗੇ ਆ ਪਤਾ ਕਰਨ ਨੂੰ ਕਿ ਇਹ ਸਰੋਵਰਾਂ ਦੇ ਵਿੱਚ, ਪਹਾੜਾਂ ਦੇ ਵਿੱਚੋਂ ਕਿੰਨਾ ਪਾਣੀ ਆਊਗਾ, ਕਿੰਨੀ ਬਰਫ਼ ਢਲੂਗੀ ਤੇ ਕਿੱਥੇ ਤੱਕ ਸਰੋਵਰ ਭਰਨਗੇ। ਪਰ ਇਹ ਸਰਕਾਰ ਨੇ ਕੰਮ ਨਹੀਂ ਕੀਤਾ। ਸਰੋਵਰ ਉੱਤੇ ਭਰ ਚੁੱਕੇ ਹੈ ਤੇ ਇਹਨਾਂ ਨੇ ਫਿਰ ਗੇਟ ਖੋਲ੍ਹਤੇ ਹੈ। ਜੇ ਇਹਨਾਂ ਦੇ ਵਿੱਚ ਅਕਲ ਹੁੰਦੀ, ਇਹਨਾਂ ਨੂੰ ਪਤਾ ਸੀ ਐਤਕੀ ਪਾਣੀ ਜ਼ਿਆਦਾ ਆਉਣਾ ਤੇ ਟਾਈਮ ਸਿਰ ਗੇਟ ਥੋੜ੍ਹੇ ਥੋੜ੍ਹੇ ਖੋਲ੍ਹਦੇ ਰਹਿੰਦੇ ਤਾਂ ਇਹੋ ਜਿਹਾ ਹੜ੍ਹ ਨਹੀਂ ਸੀ ਆਉਣਾ। ਸੋ ਇਹ ਸਾਰੀਆਂ ਚੀਜ਼ਾਂ ਸਰਕਾਰ ਨੇ ਕੀਤੀਆਂ, ਪਰ ਸਰਕਾਰ ਕੌਣ ਬਣਾਉਂਦਾ ਹੈ? ਅਸੀਂ ਬਣਾਉਂਦੇ ਹਾਂ। ਸੋ ਸਾਡੇ ਵੀ ਫਰਜ਼ ਹੈਗੇ ਹੈ ਕਿ ਅਸੀਂ ਆਪਣੀਆਂ ਸਰਕਾਰਾਂ ਉਹ ਬਣਾਈਏ ਜਿਹੜੀਆਂ ਲੋਕਾਂ ਵੱਲ ਦੇਖਣ, ਉਹਨਾਂ ਦੀਆਂ ਤਕਲੀਫਾਂ ਦੂਰ ਕਰਨ। ਦੂਸਰੀ ਗੱਲ ਹੈ ਕਿ ਸਾਡੇ ਸਿੱਖਾਂ ਦੇ ਉੱਤੇ ਹਿੰਦੂਤਵਾ ਦਾ ਵਿਸ਼ਵਾਸ ਨਹੀਂ ਰਿਹਾ। ਇਹ ਹੁਣ ਡਰਾਉਂਦੇ ਹੈ ਕਿ ਜੇ ਸਿੱਖ ਜ਼ਿਆਦਾ ਚਾਂਭਲ ਗਏ, ਖਾਲਿਸਤਾਨ ਗੱਲ ਕਰਨ ਲੱਗ ਪਏ, ਤਾਂ ਅਸੀਂ ਸਾਰੇ ਡੈਮਾਂ ਦੇ ਗੇਟ ਖੋਲ੍ਹ ਦਾਂਗੇ, ਬਿਆਸ ਦੇ, ਸਤਲੁਜ ਦੇ ਤੇ ਰਾਵੀ ਦੇ। ਇਸ ਨੂੰ ਅੰਗਰੇਜ਼ੀ ਦੇ ਵਿੱਚ ਕਹੀਦਾ ਹਾਈਡਰੋਲੋਜੀਕਲ ਵਾਰ। ਇੱਕ ਲੜਾਈ ਹੁੰਦੀ ਹੈ ਐਟਮ ਬੰਬਾਂ ਨਾਲ, ਦੂਜੀ ਹੈਗੀ ਹੈ ਪਾਣੀ ਦੇ ਨਾਲ। ਸੋ ਜਿੰਨਾ ਚਿਰ ਤੁਸੀਂ ਆਪਣੀ ਸਿਆਸਤ ਨੂੰ ਤਕੜਾ ਨਹੀਂ ਕਰਦੇ, ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਤੁਹਾਡੇ ਮੈਂਬਰ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਨਹੀਂ ਭੇਜਦੇ, ਤਾਂ ਫਿਰ ਇਹੋ ਜਿਹਾ ਕੰਮ ਹੋਊਗਾ। ਮੈਨੂੰ ਬੜੀ ਉਮੀਦ ਸੀ ਕਿ ਮੈਂ ਐਤਕੀ ਜਿੱਤੂੰਗਾ, ਪਰ ਮੇਰੇ ਮੁਸਲਮਾਨ ਭਰਾਵਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਨੂੰ ਪੁੱਛੋ ਕਿ ਜਦੋਂ ਬੀਜੇਪੀ ਆਰਐਸਐਸ ਨੇ ਬਬਰੀ ਮਸਜਿਦ ਨੂੰ ਸ਼ਹੀਦ ਤੇ ਤੋੜਤਾ ਸੀ, ਉਦੋਂ ਸਾਡੀ ਪਾਰਟੀ ਗਈ ਸੀ ਉੱਥੇ ਪਤਾ ਲੈਣ, ਗ੍ਰਿਫਤਾਰੀਆਂ ਵੀ ਸਾਡੀਆਂ ਹੋਈਆਂ। ਦੂਸਰੀ ਗੱਲ ਹੈ, ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ। ਕਾਂਗਰਸ ਦਾ ਜਦੋਂ ਬਬਰੀ ਮਸਜਿਦ ਸ਼ਹੀਦ ਹੋਈ ਹੈ, ਪ੍ਰਾਈਮ ਮਿਨਿਸਟਰ ਉਸ ਵੇਲੇ ਨਰਸਿਮਹਾ ਰਾਓ ਕਾਂਗਰਸ ਦਾ ਸੀਗਾ। ਜੇ ਨਰਸਿਮਹਾ ਰਾਓ ਚਾਹੁੰਦਾ ਕਿ ਬਬਰੀ ਮਸਜਿਦ ਬਚ ਜੇ, ਤਾਂ ਇੱਕਦਮ ਆਰਡਰ ਕਰ ਸਕਦਾ ਸੀ ਆਪਣੀ ਫੌਜ ਨੂੰ ਕਿ ਬੀਜੇਪੀ ਤੇ ਆਰਐਸਐਸ ਬਬਰੀ ਮਸਜਿਦ ਨੂੰ ਨਹੀਂ ਇਹ ਨਾਸ ਕਰ ਸਕਦੇ। ਸੋ ਮੇਰਾ ਮਤਲਬ ਹੈ ਕਿ ਜਦੋਂ ਅਗਾਂਹ ਨੂੰ ਆਪਾਂ ਦੇਖੀਏ ਨਾ ਤੇ ਇਸ ਤਰ੍ਹਾਂ ਵੋਟ ਪਾ ਦਈਏ। ਹੁਣ ਕਾਂਗਰਸ ਦਾ ਤੇ ਮੁਸਲਮਾਨਾਂ ਦਾ ਕੀ ਸਾਕ ਹੈ, ਮੈਨੂੰ ਦੱਸੋ। ਰਾਜੀਵ ਗਾਂਧੀ ਨੇ ਜਦੋਂ ਉਹ ਪ੍ਰਾਈਮ ਮਿਨਿਸਟਰ ਸੀਗਾ, ਉਸ ਨੇ ਚਾਬੀਆਂ ਬਾਬਰੀ ਮਸਜਿਦ ਦੀਆਂ ਦੇ ਕੇ ਖੁਲ੍ਹਾਈ। ਉਸ ਤੋਂ ਬਾਅਦ ਨਰਸਿਮਹਾ ਰਾਓ ਨੇ ਕੋਈ ਫੌਜ ਪੁਲਿਸ ਨਹੀਂ ਲਾਈ ਕਿ ਬਾਬਰੀ ਮਸਜਿਦ ਬਚ ਜਾਵੇ। ਸੋ ਮੈਂ ਆਸ ਕਰਦਾ ਕਿ ਜਦੋਂ ਆਪਾਂ ਵੋਟ ਪਾਵਾਂਗੇ ਤਾਂ ਆਪਾਂ ਸੋਚ ਕੇ ਸਮਝ ਕੇ ਵੋਟ ਪਾਵਾਂਗੇ, ਕਿਉਂ ਕਰਕੇ ਇਹਦੇ ਨਾਲ ਹੀ ਸਾਡੀ ਤਕਦੀਰ ਤਬਦੀਲ ਹੋ ਸਕਦੀ ਹੈ।
ਜਿਵੇਂ ਮੈਨੂੰ ਅੱਜ ਵੀ ਘੁਲਣਾ ਪੈ ਰਿਹਾ, ਬੇਸ਼ੱਕ ਮੈਂ MP ਨਹੀਂ ਹੈ, ਕਿ ਤੁਹਾਡਾ ਕੰਮ ਜਿਹੜਾ ਰੁਕਿਆ ਹੋਇਆ ਸੀ ਉਹ ਜ਼ਰੂਰ ਹੋ ਜੇ। ਤੇ ਮੇਰੀ ਇਮਦਾਦ ਸਾਰਿਆਂ ਨੇ ਇੱਥੇ ਪਿੰਡ ਵਾਲਿਆਂ ਨੇ ਕੀਤੀ ਹੈ, ਮਾਸਟਰ ਜੀ ਨੇ, ਪੱਪੂ ਜੀ ਨੇ, ਗੋਬਿੰਦ ਸਿੰਘ ਜੀ ਨੇ ਤੇ ਸਾਡੇ ਸਕੱਤਰ ਜਿਹੜੇ ਹੈਗੇ ਆ ਉਹਨਾਂ ਨੇ, ਸਾਰਿਆਂ ਨੇ ਰਲ ਮਿਲ ਕੇ ਅਸੀਂ ਤੁਹਾਡੇ ਲਈ ਇਹ ਐਂਬੂਲੈਂਸ ਲੈ ਕੇ ਆਏ ਹਾਂ। ਤੇ ਅਸੀਂ ਆਸ ਕਰਦੇ ਹਾਂ ਕਿ ਸਰਪੰਚ ਸਾਹਿਬ ਇਸ ਨੂੰ ਸੋਚ ਸਮਝ ਕੇ ਚਲਵਾਉਣਗੇ, ਕਿਉਂ ਕਰਕੇ ਇੱਕ ਲੜਕਾ ਗੁਰਕੀਰਤ ਸਿੰਘ, ਮੇਰਾ ਜਸਕਰਨ ਸਿੰਘ, ਉਹ ਹਸਪੀਟਲ ਨਹੀਂ ਜਾ ਸਕਿਆ ਟਾਈਮ ਸਿਰ, ਉਹਦੀ ਮੌਤ ਹੋ ਗਈ ਸੀ।
ਪੋਤਰਾ ਬਲਦੇਵ ਸਿੰਘ ਜੀ, ਪੋਤਰਾ ਬਲਦੇਵ ਸਿੰਘ ਜੀ, ਜਸਵੀਰ ਸਿੰਘ।
ਜਸਵੀਰ ਸਿੰਘ ਪੋਤਰਾ ਬਲਦੇਵ ਸਿੰਘ ਦਾ। ਸੋ ਇਹੋ ਜਿਹਾ ਕੰਮ ਹੁਣ ਨਹੀਂ ਹੋਊਗਾ। ਤੁਸੀਂ ਆਪਣੀ ਤਕਦੀਰ ਦੇ ਮਾਲਕ ਹੋ। ਜਿਵੇਂ ਤੁਸੀਂ ਆਪਣੀ ਐਂਬੂਲੈਂਸ ਵਰਤੋਗੇ, ਲੋਕਾਂ ਦੇ ਕੰਮ ਆਉਣਗੇ ਤੇ ਤੁਹਾਨੂੰ ਅਸੀਸਾਂ ਮਿਲਣਗੀਆਂ ਕਿ ਸਾਨੂੰ ਇਸ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਪੰਚਾਇਤ ਨੇ ਸਾਨੂੰ ਟਾਈਮ ਸਿਰ ਐਂਬੂਲੈਂਸ ਭੇਜ ਕੇ ਬਚਾ ਦਿੱਤਾ। ਸੋ ਮੈਂ ਆਸ ਕਰਦਾ ਜੇ ਮੈਂ ਕੋਈ ਘੱਟ ਵੱਧ ਗੱਲ ਕਰ ਗਿਆ ਹਾਂ ਉਹਦਾ ਮੈਂ ਮਾਫੀ ਮੰਗਦਾ, ਪਰ ਮੈਨੂੰ ਦੁੱਖ ਬਹੁਤ ਹੈ ਕਿ ਮੁਸਲਮਾਨਾਂ ਲਈ ਅਸੀਂ ਇੰਨਾ ਕੀਤਾ। ਹੁਣ ਵੀ ਜਦੋਂ ਮੋਦੀ ਨੇ ਆ ਜੰਗ ਲਾਇਆ ਪਾਕਿਸਤਾਨ ਦੇ ਨਾਲ, ਸਿਰਫ ਸਾਡੀ ਪਾਰਟੀ ਸੀ ਜਿਹੜੀ ਕਹਿੰਦੀ ਸੀ ਕਿ ਅਸੀਂ ਜੰਗ ਨਹੀਂ ਲੜਨਾ। ਸੋ ਮੇਰਾ ਮਤਲਬ ਹੈ ਕਿ ਅਜੇ ਸੋਚ ਕੇ ਆਪਾਂ ਵੋਟ ਨਹੀਂ ਪਾਉਂਦੇ। ਤੇ ਮੈਂ ਹੁਣ ਆਸ ਕਰੂੰਗਾ ਕਿ ਅੱਗੇ ਤੋਂ ਤੁਸੀਂ ਵਧੀਆ ਆਪਣਾ ਉਮੀਦਵਾਰ ਚੁਣੋਗੇ ਜਿਹੜਾ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹੂਗਾ, ਤੁਹਾਡੀ ਸੇਵਾ ਕਰੂਗਾ। ਪੱਪੂ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਪਿੰਡ ਮਹੋਲੀ ਦੀ ਸਮੁੱਚੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੂੰ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਇਹ ਐਂਬੂਲੈਂਸ ਲੈਣ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਪਾਰਟੀ ਦੇ ਜ਼ਿਲ੍ਹੇ ਮਲੇਰਕੋਟਲੇ ਦੇ ਸਾਰੇ ਆਗੂ ਸਾਹਿਬਾਨ ਪਹੁੰਚੇ ਸੀ, ਜਿਹੜੀ ਤਾਂ ਗੱਲ ਬਣਦੀ ਹੈ ਉਹ ਇਹ ਹੈ ਕਿ DC ਸਾਹਿਬ, ADC ਸਾਹਿਬ ਉਹਨਾਂ ਨੂੰ ਉੱਥੇ ਹਾਜ਼ਰ ਹੋ ਕੇ ਤੁਹਾਡੇ ਸਾਬਕਾ MP ਨੂੰ ਐਂਬੂਲੈਂਸ ਮੁਹੱਈਆ ਕਰਨੀ ਚਾਹੀਦੀ ਸੀ, ਪਰ ਉਹ ਵੀ ਅੱਜ ਛੇਤੀ ਛੁੱਟੀ ਲੈ ਕੇ ਭੱਜੇ ਫਿਰਦੇ ਸੀ।
ਤੁਹਾਡੇ ਜ਼ਿਲ੍ਹੇ ਦੇ ਸਿਵਲ ਸਰਜਨ ਵੀ ਭੱਜੇ ਫਿਰਦੇ ਸੀ, ਤੁਹਾਡੇ ਜ਼ਿਲ੍ਹੇ ਦੇ SMO ਵੀ ਭੱਜੇ ਹੋਏ ਸੀ। ਕਿਉਂ? ਕਿਉਂਕਿ ਜਿਹੜੀ ਇਹ ਐਂਬੂਲੈਂਸ ਤੁਹਾਡੇ ਪਿੰਡ ਨੂੰ MP ਨੇ ਆਪ ਦੇ ਕੋਲੋਂ ਮੁਹੱਈਆ ਕੀਤੀ ਸੀ, ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ 2 ਮਹੀਨੇ ਹੋ ਗਏ ਸਾਨੂੰ ਪਤਾ ਨਾ ਲੱਗੇ ਕਿ ਐਂਬੂਲੈਂਸ ਕਿੱਥੇ ਹੈ। ਫੇਰ ਜਾ ਕੇ ਪਤਾ ਲੱਗਿਆ ਕਿ ਇਹਨਾਂ ਨੇ ਆਪ ਹੀ ਇੱਧਰ ਉੱਧਰ ਕਰਕੇ ਹਸਪਤਾਲ 'ਚ ਖੜੀ ਕੀਤੀ ਹੋਈ ਸੀਗੀ। ਸਾਧ ਸੰਗਤ ਜੀ, ਇਹ ਐਂਬੂਲੈਂਸ ਤੁਹਾਡੇ ਪਿੰਡ ਵਾਸਤੇ ਆਈ ਸੀ। ਅੱਜ ਜਦੋਂ ਪ੍ਰਧਾਨ ਸਾਹਿਬ ਨੇ ਉੱਥੇ ਅਫਸਰਾਂ ਨੂੰ ਪੁੱਛਿਆ ਕਿ ਭਾਈ MP ਮੈਂ ਸੀਗਾ ਕਿ ਤੁਸੀਂ ਸੀਗੇ, ਕਹਿੰਦੇ ਮੈਂ ਫੈਸਲਾ ਕਰਨਾ ਕਿ ਐਂਬੂਲੈਂਸ ਕਿੱਥੇ ਜਾਊਗੀ ਕਿ ਤੁਸੀਂ ਕਰੋਗੇ। ਮੈਂ ਸੋਚ ਕੇ ਫੈਸਲਾ ਕੀਤਾ। ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਪੰਚਾਇਤਾਂ ਹੈਗੀਆਂ ਉਹਨਾਂ ਦੀਆਂ ਆਪਸ 'ਚ ਗੱਲਬਾਤ ਹੋਵੇ, ਸਾਂਝ ਪਵੇ। ਇੱਥੇ ਸਰ ਹਰਵਿੰਦਰ ਸਿੰਘ ਜੀ ਆਏ ਨੇ ਅਹਿਮਦਗੜ੍ਹ ਮੰਡੀ 'ਚੋਂ। ਮੰਡੀ 'ਚ 2-3 ਸੰਸਥਾਵਾਂ ਸਿਹਤ ਪੱਖੋਂ ਕੰਮ ਕਰਦੀਆਂ, ਇੱਕ ਤਾਂ ਤੁਹਾਡੀ ਵੈਲਫੇਅਰ ਐਸੋਸੀਏਸ਼ਨ ਹੈ, ਹੋਰ 2-3 ਸੰਸਥਾਵਾਂ ਹੈਗੀਆਂ। ਜਿੰਨੇ ਅਸੀਂ ਅੱਜ ਇੱਥੇ ਵੱਖ-ਵੱਖ ਪਿੰਡਾਂ 'ਚੋਂ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਇੰਨੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਆਹ ਸਰਪੰਚ ਸਾਹਿਬ ਇੱਥੇ ਹਾਜ਼ਰ ਹੈ, ਇਹ ਸਰਪੰਚ ਸਾਹਿਬ ਲਈ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਅੱਜ ਉੱਥੇ ਅਫਸਰਾਂ ਨੇ ਇਹ ਆਖਿਆ, ਕਹਿੰਦੇ ਕਿ ਅੱਜ ਪਿੰਡ 'ਚ ਆਪਾਂ ਐਂਬੂਲੈਂਸ ਖੜੀ ਕਰਤੀ, ਉੱਥੇ ਇਹਦੀ ਵਰਤੋਂ ਨਹੀਂ ਹੋਣੀ ਜੀ। ਸਾਧ ਸੰਗਤ ਜੀ, ਮੈਨੂੰ ਦੱਸੋ, ਅੱਜ ਜੇ ਕੋਈ ਤੁਹਾਡੇ ਪਿੰਡ ਜੇ ਕੋਈ ਆਫਤ ਆ ਜੇ, ਕੋਈ ਬਿਮਾਰ ਹੋ ਜੇ, ਐਂਬੂਲੈਂਸ ਛੇਤੀ ਪਹੁੰਚ ਜਾਂਦੀ ਹੈ ਕਿ ਨਹੀਂ ਪਹੁੰਚਦੀ? ਪਹੁੰਚਦੀ ਹੈ ਕਿ ਨਹੀਂ ਪਹੁੰਚਦੀ? ਜੇ ਤੁਸੀਂ ਸਿਵਲ ਹਸਪੀਟਲ ਫੋਨ ਕਰੋਗੇ, ਕਿੰਨਾ ਚਿਰ ਲੱਗੂਗਾ ਐਂਬੂਲੈਂਸ ਪਹੁੰਚਦੀ ਹੋਣ ਨੂੰ? ਦੱਸੋ ਜੀ। ਨਹੀਂ ਆਉਂਦੀ। ਸੋ ਅਸੀਂ ਇੰਨਾ ਕੁ ਕਰਨਾ ਹੈ ਆਪ ਦੀ ਜ਼ਿੰਮੇਵਾਰੀ ਸਮਝ ਕੇ ਕਿ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਆਪਣੀ ਰਿਸ਼ਤੇਦਾਰੀ ਹੈ, ਅਸੀਂ ਸਾਰੇ ਪਿੰਡਾਂ 'ਚ ਸੁਨੇਹਾ ਲਾਉਣਾ ਹੈ ਕਿ ਜੇ ਕਿਸੇ ਨੂੰ ਵੀ ਕਦੀ ਵੀ ਐਂਬੂਲੈਂਸ ਦੀ ਲੋੜ ਹੋਵੇ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਸੰਪਰਕ ਕਰਨਗੇ। ਜੇ ਇਸ ਪਿੰਡ 'ਚ ਸਾਰੇ ਤੰਦਰੁਸਤ ਹੈਗੇ ਆ, ਕੋਈ ਮਰੀਜ਼ ਨਹੀਂ ਹੈਗਾ, ਤੇ ਆਹੀ ਐਂਬੂਲੈਂਸ ਫੇਰ ਅਹਿਮਦਗੜ੍ਹ ਮੰਡੀ ਜਾ ਕੇ ਸੇਵਾ ਕਰ ਸਕੂਗੀ, ਆਹੀ ਐਂਬੂਲੈਂਸ ਫਰਵਾਹੀ ਪਿੰਡ ਸੇਵਾ ਕਰੂਗੀ, ਆਹੀ ਐਂਬੂਲੈਂਸ ਨੱਥੂ ਮਾਜਰੇ ਜਥੇਦਾਰ ਦਰਸ਼ਨ ਸਿੰਘ ਜੀ ਦੇ ਪਿੰਡ ਸੇਵਾ ਕਰੂਗੀ। ਸੋ ਇੰਨਾ ਕੁ ਤੁਸੀਂ ਇਸ ਮੀਟਿੰਗ ਚੋਂ ਲੈ ਜਾਓ ਵਾਪਸ ਕਿ ਅਸੀਂ ਸਾਰਿਆਂ ਨਾਲ ਇਹਨਾਂ ਨਾਲ ਸੰਪਰਕ ਰੱਖਣਾ ਹੈ, ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਤੁਸੀਂ ਵੀ ਆਪਦੇ ਜ਼ਿਲ੍ਹੇ ਦੀ ਸਾਰੀਆਂ ਪੰਚਾਇਤਾਂ ਦੀ ਇੱਕ ਮੀਟਿੰਗ ਰੱਖਿਓ, ਦੱਸਿਓ ਸਾਰੇ ਪੰਚਾਇਤਾਂ ਨੂੰ ਕਿ ਸਾਡੇ ਪਿੰਡ ਐਂਬੂਲੈਂਸ ਆਈ ਹੈ। ਜੇ ਕਿਸੇ ਪੰਚਾਇਤ ਨੂੰ ਆਪਦੇ ਨਗਰ ਵਾਸਤੇ ਪੰਚਾਇਤ ਐਂਬੂਲੈਂਸ ਦੀ ਲੋੜ ਪੈਂਦੀ ਹੈ ਤੇ ਫਿਰ ਇਹਦੀ ਵੱਧ ਤੋਂ ਵੱਧ ਵਰਤੋਂ ਕਰਿਓ, ਨਹੀਂ ਤਾਂ ਸਾਡੀ ਬੇਇੱਜ਼ਤੀ ਹੈ। ਅੱਜ ਅਫਸਰਾਂ ਨੇ ਇਹੀ ਕਿਹਾ ਹੈ ਕਿ ਅਸੀਂ ਜੀ ਇੱਧਰ ਕਰਤੀ, ਉੱਧਰ ਕਰਤੀ, ਕਿਉਂਕਿ ਜਦੋਂ ਮੋਹਾਲੀ ਪਿੰਡ ਭੇਜੋਗੇ ਉੱਥੇ ਇਹਦੀ ਵਰਤੋਂ ਨਹੀਂ ਹੋਣੀ। ਸੋ ਇੰਨਾ ਤੁਸੀਂ ਸਾਰੇ ਇਸ ਮੀਟਿੰਗ ਚੋਂ ਲੈ ਕੇ ਜਾਇਓ ਕਿ ਆਪਣੇ ਆਪਣੇ ਪਿੰਡਾਂ 'ਚ ਆਪਦੀਆਂ ਆਪਣੀਆਂ ਰਿਸ਼ਤੇਦਾਰੀਆਂ 'ਚ ਗੱਲ ਫੈਲਦੀ ਕਰ ਦਿਓ ਕਿ ਇਹ ਐਂਬੂਲੈਂਸ, ਇਹਦੀਆਂ ਫੋਟੋਆਂ ਲੈ ਜਿਓ, ਆਪਦੇ ਸੋਸ਼ਲ ਮੀਡੀਆ ਤੇ ਪਾ ਦਿਓ ਕਿ ਜਿਹਨੂੰ ਵੀ ਐਂਬੂਲੈਂਸ ਦੀ ਸਹੂਲਤ ਦੀ ਲੋੜ ਪਊਗੀ ਆ ਸਰਪੰਚ ਸਾਹਿਬ ਨਾਲ ਸੰਪਰਕ ਕਰੋ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਸ ਕਰਦਾ ਕਿ ਇਸ ਪਿੰਡ 'ਚ ਸਾਰੇ ਤੰਦਰੁਸਤ ਰਹਿਣਗੇ, ਵੱਧ ਤੋਂ ਵੱਧ ਇਸ ਐਂਬੂਲੈਂਸ ਦੀ ਵਰਤੋਂ ਹੋਊਗੀ। ਆਪ ਜੀ ਸਾਰਿਆਂ ਨੂੰ ਦੁਬਾਰਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।